ਕਿਸਾਨ ਮੇਲੇ ਦਾ ਅੱਜ ਦੂਜਾ ਦਿਨ ਹੈਗਾ, ਸੋ ਲਗਾਤਾਰ ਵੱਡੀ ਗਿਣਤੀ 'ਚ ਕਿਸਾਨ ਨਾ ਸਿਰਫ ਪੰਜਾਬ ਤੋਂ, ਹੋਰਨਾਂ ਸੂਬਿਆਂ ਤੋਂ ਵੀ ਆ ਰਹੇ ਹੋ। ਸੋ ਕਿਸ ਤਰ੍ਹਾਂ ਦਾ ਜਿਹੜਾ ਅ, ਪ੍ਰਦਰਸ਼ਨੀ ਦੇ ਵਿੱਚ ਖਾਸ ਕਰਕੇ ਹੈਗਾ ਇੱਥੇ ਤੇ ਕਿਸ ਤਰ੍ਹਾਂ ਦੀ ਜਾਣਕਾਰੀ ਕਿਸਾਨ ਹਾਸਲ ਕਰ ਰਹੇ?
ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜੋ ਇਹ ਵੱਡਾ ਕਿਸਾਨ ਮੇਲਾ ਇੱਥੇ ਲਾਉਂਦੀ ਹੈ, ਇਹ ਚੌਦਾਂ ਤੇ ਪੰਦਰਾਂ ਮਾਰਚ ਦਾ ਹੈ। ਅੱਜ ਪੰਦਰਾਂ ਮਾਰਚ ਹੈ ਤੇ ਦੂਜਾ ਦਿਨ ਹੈ, ਤੇ ਕੱਲ੍ਹ ਵੀ ਬਹੁਤ ਰਸ਼ ਸੀ ਤੇ ਅੱਜ ਵੀ ਬਹੁਤ ਲੋਕੀ ਇੱਥੇ ਪਹੁੰਚ ਰਹੇ ਨੇ। ਸੋ ਇਹਦੀ ਸਭ ਤੋਂ ਵੱਡੀ ਅਟਰੈਕਸ਼ਨ ਜੋ ਬਣੀ ਹੈ, ਅਸੀਂ ਕੱਲ੍ਹ ਵੀ ਵੇਖਿਆ, ਤੇ ਇੱਕ ਤਾਂ ਸਾਡੇ ਕੋਲ ਜਿਹੜੇ ਫਾਰਮਰ ਨੇ ਪੰਜਾਬ ਦੇ ਤਾਂ ਆਉਂਦੇ ਹੀ ਆਉਂਦੇ ਨੇ, ਸਾਰੇ ਜ਼ਿਲ੍ਹੇ 'ਚ ਆਉਂਦੇ ਨੇ, ਤੇ ਹਰਿਆਣੇ ਤੋਂ, ਯੂਪੀ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ ਤੇ ਜੰਮੂ ਕਸ਼ਮੀਰ ਤੋਂ ਲੋਕੀ ਆਏ ਹੋਏ ਨੇ। ਸਭ ਤੋਂ ਵੱਡੀ ਅਟਰੈਕਸ਼ਨ ਹੁੰਦੀ ਹੁੰਦੀ ਹੈ ਕਿ ਇੱਥੋਂ ਨਵੀਂ ਕਿਸਮ ਦਾ ਬੀਜ ਲੈ ਕੇ ਜਾਣਾ ਉਹਨਾਂ ਨੇ। ਹੁਣ ਸਾਉਣੀ ਦੀਆਂ ਜਿਵੇਂ ਫਸਲਾਂ ਆ ਰਹੀਆਂ ਨੇ, ਉਹਦੇ ਵਿੱਚ ਝੋਨਾ ਮੁੱਖ ਫਸਲ ਹੈ। ਝੋਨੇ ਦੀਆਂ ਸਾਡੀਆਂ ਦੋ ਵੈਰਾਈਟੀਆਂ ਨੇ, ਇੱਕ ਤਾਂ ਪੀ ਆਰ ਇੱਕ ਸੌ ਛੱਬੀ ਤੇ ਇੱਕ ਹੈਗੀ ਪੀ ਆਰ ਇੱਕ ਸੌ ਇਕੱਤੀ। ਦੋਨਾਂ ਦਾ ਬਹੁਤ ਜ਼ਿਆਦਾ ਸੀਡ ਕੱਲ੍ਹ ਸੇਲ ਹੋਇਆ, ਅੱਜ ਵੀ ਉੱਥੇ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਇੱਕ ਬਹੁਤ ਵੱਡੀ ਅਟਰੈਕਸ਼ਨ ਹੈ। ਫਿਰ ਇੱਥੇ ਅਸੀਂ ਖੇਤੀ ਸਾਹਿਤ ਜੋ ਹੈ ਅਸੀਂ ਛਾਪਦੇ, ਕਿਤਾਬਾਂ, ਰਸਾਲੇ ਐਗਰੀਕਲਚਰ ਦੀਆਂ, ਉਹ ਵੀ ਬਹੁਤ ਸਾਡੀ ਸੇਲ ਉਹਦੇ 'ਚ ਹੋ ਰਹੀ ਹੈ। ਉਹਦਾ ਰੀਜ਼ਨ ਇਹ ਹੈ, ਅਸੀਂ ਜੋ ਕਰੋੜਾਂ ਰੁਪਏ ਦੀ ਰਿਸਰਚ ਕਰਦੇ ਹਾਂ, ਅਸੀਂ ਉਹਨਾਂ ਦੇ ਵਿੱਚ ਛਾਪਦੇ ਹਾਂ। ਅਸੀਂ ਜਿੰਨੀ ਸਾਡੀ ਛਪਾਈ ਦਾ ਖਰਚਾ ਆਉਂਦਾ, ਕਾਗਜ਼ ਦਾ ਖਰਚਾ ਆਉਂਦਾ, ਜੇ ਅੱਸੀ ਰੁਪਏ ਆਉਂਦਾ ਤੇ ਅਸੀਂ ਸੱਤਰ ਰੁਪਏ ਦੀ ਕਿਤਾਬ ਦਿੰਦੇ ਹਾਂ। ਸਾਨੂੰ ਇਹ ਹੈ ਵੀ ਸਾਡੀ ਜਿਹੜੀ ਟੈਕਨੋਲੋਜੀ ਉਹ ਫਾਰਮਰ ਤੱਕ ਚਲੀ ਜਾਵੇ, ਅਸੀਂ ਮੁਨਾਫਾ ਕੋਈ ਨਹੀਂ ਲੈਂਦੇ ਉਹਦੇ 'ਚੋਂ। ਉਹ ਇੱਕ ਬਹੁਤ ਵੱਡੀ ਅਟਰੈਕਸ਼ਨ ਹੈ। ਇੱਕ ਅਸੀਂ ਹਰ ਸਾਲ ਸੱਤ ਲੱਖ ਬੂਟੇ ਫਲਾਂ ਦੇ ਬਣਾਉਂਦੇ ਹਾਂ, ਜਿਵੇਂ ਕਿੰਨੂ ਹੈ, ਅਮਰੂਦ ਹੈ ਅਤੇ ਬੇਰ ਹੈ ਅਤੇ ਡਰੈਗਨ ਫਰੂਟ ਵੀ ਹੁਣ ਕਰ ਰਹੇ ਹਾਂ। ਅਤੇ ਉਹ ਜਿਹੜੇ ਬੂਟੇ ਇੱਥੋਂ ਲੈ ਕੇ ਜਾਂਦੇ, ਕਿਸਾਨਾਂ ਨੂੰ ਇਹ ਪਤਾ ਹੁੰਦਾ ਕਿ ਜਿਹੜੀ ਉਹ ਵਰਾਇਟੀ ਹੈ ਉਹ ਸਹੀ ਵਰਾਇਟੀ ਹੈ ਅਤੇ ਉਹਨੂੰ ਡਿਜ਼ੀਜ਼ ਫਰੀ ਹੈ, ਕੀੜਾ ਵੀ ਨਹੀਂ ਲੱਗੂਗਾ। ਉਹ ਇੱਕ ਬਹੁਤ ਵੱਡੀ, ਅੱਜ ਵੀ ਤੁਸੀਂ ਦੇਖੋਗੇ ਮੇਲੇ ਦੇ ਵਿੱਚ ਲੋਕਾਂ ਨੇ ਪਹਿਲਾਂ ਆ ਕੇ ਬੂਟੇ ਲਏ ਨੇ, ਉਹ ਬੂਟੇ ਚੱਕੀ ਫਿਰਦੇ ਹੱਥਾਂ ਦੇ ਵਿੱਚ, ਨਾਲ ਮੇਲਾ ਵੀ ਦੇਖ ਰਹੇ ਨੇ। ਉਹ ਬਹੁਤ ਵੱਡੀ ਅਟਰੈਕਸ਼ਨ ਹੈ। ਬਾਕੀ ਹੁਣ ਸਟੇਜ ਦੇ ਉੱਤੇ ਅੱਜ ਦੇ ਸਾਡੇ ਜੋ ਮੁੱਖ ਮਹਿਮਾਨ ਨੇ ਡਾਕਟਰ ਗੁਰਦੇਵ ਸਿੰਘ ਖੁਸ਼, ਜੋ ਵਰਲਡ ਫੂਡ ਪ੍ਰਾਈਜ਼ ਵਿਨਰ ਨੇ, ਅਤੇ ਉਹ ਸਾਡੇ ਅੱਜ ਦੇ ਚੀਫ ਗੈਸਟ ਨੇ। ਅਤੇ ਜਿਹੜਾ ਸਾਡਾ ਸਟੇਟ ਫਾਰਮਰਸ ਕਮਿਸ਼ਨ ਹੈ, ਉਹਦੇ ਜਿਹੜੇ ਚੇਅਰਮੈਨ ਨੇ ਡਾਕਟਰ ਸੁਖਪਾਲ ਸਿੰਘ, ਉਹ ਸਾਡੇ ਮੁੱਖ ਮਹਿਮਾਨ ਨੇ। ਅਤੇ ਹੁਣ ਅਸੀਂ ਸਟੇਜ 'ਤੇ ਜਾਵਾਂਗੇ, ਉੱਥੇ ਹੀ ਫਾਰਮਰ ਉਡੀਕ ਰਹੇ ਨੇ, ਅਵਾਰਡ ਦੇਣੇ ਨੇ ਅਸੀਂ ਉਹਨਾਂ ਨੂੰ ਜਿਹੜੇ ਨੇ ਅੱਛੇ ਅੱਛੇ ਪ੍ਰੋਡਕਟ ਪ੍ਰੋਡਿਊਸ ਕੀਤੀਆਂ ਨੇ, ਸਬਜ਼ੀਆਂ ਨੇ, ਫਲ ਨੇ। ਅਤੇ ਨਾਲ ਨਾਲ ਉੱਥੇ ਉਹ ਕੁਐਸਚਨ ਆਨਸਰ ਦਾ ਵੀ ਸੈਸ਼ਨ ਹੋਊਗਾ। ਫਾਰਮਰ ਦੇ ਜੋ ਬਹੁਤ ਸਾਰੇ ਸਵਾਲ ਆਉਂਦੇ ਨੇ, ਸਾਡੇ ਐਕਸਪਰਟ ਦਾ ਜਵਾਬ ਵੀ ਦਿੰਦੇ ਨੇ।
ਵੀ ਸਾਹਿਬ, ਇੱਕ ਅ, ਗੱਲ ਦੇਖਣ ਲੱਗੀ ਹੈ, ਐਤਕੀ ਨੌਜਵਾਨ ਜਿਹੜੇ ਆ ਕਿਸਾਨ, ਉਹ ਬਹੁਤ ਵੱਡੀ ਗਿਣਤੀ 'ਚ ਆਏ ਆ ਤੇ ਖਾਸ ਕਰਕੇ ਉਹ ਕੁਆਰੀਜ਼ ਵੀ ਹੈਗੀ, ਉਹਨਾਂ ਦੀਆਂ ਜਾਣਕਾਰੀ ਵੀ ਹਾਸਲ ਕਰ ਰਹੇ ਨੇ ਮਾਹਰ ਡਾਕਟਰਾਂ ਕੋਲੋਂ। ਸੋ ਲੱਗਦਾ ਹੈ ਕਿ ਪੰਜਾਬ ਦਾ ਭਵਿੱਖ ਕਿਤੇ ਨਾ ਕਿਤੇ ਖੇਤੀ ਵੱਲ ਹੁਣ ਵੱਧ ਰਿਹਾ ਹੈਗਾ।
ਉਹ ਹਾਂ, ਉਹਦਾ ਇੱਕ ਰੀਜ਼ਨ ਹੋਰ ਹੈ। ਪਹਿਲਾਂ ਸਾਡੇ ਪੰਜਾਬ ਅਸੀਂ ਇਹ ਕਹਿੰਦੇ ਸੀ ਅਸੀਂ ਐਗਰੀਕਲਚਰ ਕਰਦੇ ਹਾਂ, ਪਰ ਅਸੀਂ ਹੁਣ ਜਿੰਨਾ ਵੀ ਸਕਿੱਲ ਡਿਵੈਲਪਮੈਂਟ ਸੈਂਟਰ ਬਣਾ ਲਿਆ, ਟ੍ਰੇਨਿੰਗਾਂ ਲਾ ਰਹੇ ਹਾਂ, ਅਸੀਂ ਇਹ ਕਹਿੰਦੇ ਕਿ ਅਸੀਂ ਐਗਰੀਕਲਚਰ ਨਹੀਂ ਕਰਨਾ, ਅਸੀਂ ਐਗਰੀ ਬਿਜ਼ਨਸ ਕਰਨਾ। ਜਦੋਂ ਬਿਜ਼ਨਸ ਦਾ ਨਾਂ ਲੈ ਦਿੰਦੇ ਆ ਨਾ, ਉਹ ਜਿਹੜਾ ਯੰਗ ਹੈ ਤਬਕਾ, ਉਹ ਜੁੜਦਾ ਵੀ ਇੱਕ ਪ੍ਰੋਫੈਸ਼ਨ ਹੈ ਬਿਜ਼ਨਸ ਕਰਨਾ। ਜੇ ਆਪਾਂ ਹੋਰ ਬਿਜ਼ਨਸ ਕਰਦੇ ਤਾਂ ਐਗਰੀ ਐਗਰੀ ਬਿਜ਼ਨਸ ਹੀ ਕਰ ਲਈਏ। ਸੋ ਉਸ ਕਰਕੇ ਜਿਹੜੇ ਸਾਡਾ ਨਵਾਂ ਜਵਾਨ ਤੁਸੀਂ ਕਹਿ ਰਹੇ ਹੋ, ਇਹ ਵਾਕਈ ਬਹੁਤ ਆਏ ਨੇ। ਸੋ ਉਹ ਪੁੱਛਦੇ ਵੀ ਜ਼ਿਆਦਾ ਇਹੀ ਹੈ, ਕਣਕ ਦੀ ਕਿਹੜੇ ਕਿਹੜੇ ਪ੍ਰੋਡਕਟ ਬਣ ਸਕਦੇ ਨੇ, ਝੋਨੇ ਤੋਂ ਕਿਹੜੇ ਕਿਹੜੇ ਪ੍ਰੋਡਕਟ ਬਣ ਸਕਦੇ ਨੇ, ਫਲਾਂ ਤੋਂ ਕਿਹੜੇ ਕਿਹੜੇ ਪ੍ਰੋਡਕਟਸ। ਉਹ ਉਹ ਚਾਹੁੰਦੇ ਕਿ ਅਸੀਂ ਇਹਦੀ ਜਿਹੜੀ ਪ੍ਰੋਸੈਸਿੰਗ ਹੈ, ਵੈਲਿਊ ਐਡੀਸ਼ਨ ਹੈ, ਅਸੀਂ ਆਪਣੇ ਯੂਨਿਟ ਲਗਾਈਏ।
ਜੀ ਸਰ, ਆਖਰੀ ਸਵਾਲ ਹੈ ਇੱਕ, ਇਸ ਸਾਲ ਜਿਹੜਾ ਮਿਲਟਸ ਨੂੰ ਲੈ ਕੇ ਲਗਾਤਾਰ ਕੇਂਦਰ ਸਰਕਾਰ ਬੜਾ ਜ਼ੋਰ ਲਾ ਰਹੀ ਹੈ ਕਿ ਉਸ ਨੂੰ ਵੱਧ ਤੋਂ ਵੱਧ ਪ੍ਰਫੁੱਲਿਤ ਕੀਤਾ ਜਾਵੇ। ਹਾਲਾਂਕਿ ਸਾਡਾ ਪੁਰਾਣਾ ਅਨਾਜ ਹੈ, ਹੁਣ ਪੰਜਾਬ ਦੇ ਵਿੱਚ ਅਸੀਂ ਲਾਉਣਾ ਹਟ ਗਏ ਹਾਂ, ਤਾਂ ਲੱਗਦਾ ਕਿ ਉਸ ਵੱਲ ਵੀ ਧਿਆਨ ਦੇਣ ਦੀ ਲੋੜ ਹੈਗੀ ਹੈ?
ਹਾਂ, ਹਟ ਗਏ ਇਸ ਕਰਕੇ ਕਿ ਉਹਨਾਂ ਤੇ ਕੋਈ ਐਮ ਐਸ ਪੀ ਨਹੀਂ ਸੀ, ਉਹਨਾਂ ਦਾ ਝਾੜ ਬਹੁਤ ਘੱਟ ਸੀ। ਸੋ ਜਿਹੜਾ ਇਹ ਸਾਰੇ ਮਿਲਟ ਜਿਹੜੇ ਨੇ, ਉਹ ਖਰੀਫ 'ਚ ਲੱਗਦੇ ਨੇ, ਜੂਨ 'ਚ ਲੱਗਦੇ ਆ, ਤੇ ਇਹ ਹੁੰਦਾ ਕਿ ਉਦੋਂ ਰਾਈਸ ਲੱਗਦਾ, ਸਾਡਾ ਰਾਈਸ ਬਹੁਤ ਪ੍ਰੋਫਿਟੇਬਲ ਹੈਗਾ, ਤੇ ਇਸ ਕਰਕੇ ਉਹ ਸਾਡੇ ਖਤਮ ਹੋ ਗਏ। ਪਰ ਜਦੋਂ ਹੁਣ ਅਵੇਅਰਨੈਸ ਕ੍ਰੀਏਟ ਹੋਈ ਹੈ, ਲਾਸਟ ਈਅਰ ਆਪਣਾ ਇੰਟਰਨੈਸ਼ਨਲ ਫੇਅਰ ਮਿਲਟਸ ਦਾ ਸੀ, ਹੁਣ ਅਸੀਂ ਐਤਕੀ ਤਿੰਨ ਮਿਲਟਸ ਦੀਆਂ ਨਵੀਆਂ ਵੈਰਾਈਟੀਆਂ ਉਹ ਰਿਲੀਜ਼ ਕੀਤੀਆਂ ਨੇ। ਅਸੀਂ ਉਹਦੀ ਕਿੱਟ ਵੀ ਬਣਾ ਲਈ ਲੋਕਾਂ ਨੂੰ ਦੇਣ ਵਾਸਤੇ। ਪਿਛਲੇ ਸਾਲ ਸਾਡੀ ਸੀਡ ਘੱਟ ਸੀ, ਅਸੀਂ ਦੋ ਸੌ ਕਿੱਟ ਬਣਾਈ ਹੈ, ਜੇ ਤਿੰਨੇ ਮਿਲਟ ਪਾਤੇ ਤੇ ਲੋਕੀ ਥੋੜ੍ਹਾ ਥੋੜ੍ਹਾ ਲਿਜਾ ਸਕਦੇ ਨੇ, ਬਿਜਾਈ ਵਾਸਤੇ ਵੀ ਲਿਜਾ ਸਕਦੇ, ਖਾਣ ਵਾਸਤੇ ਵੀ। ਅਗਲੇ ਸਾਲ ਅਸੀਂ ਆਪਣੇ ਫਾਰਮਾਂ 'ਤੇ ਇਹਨਾਂ ਨੂੰ ਹੋਰ ਮਲਟੀਪਲਾਈ ਕਰਾਂਗੇ। ਜਿਵੇਂ ਸਾਡੀ ਸਬਜ਼ੀਆਂ ਦੀ ਕਿੱਟ ਹੈ, ਚਾਰੇ ਦੀ ਕਿੱਟ ਹੈ, ਤੇ ਇੱਦਾਂ ਹੀ ਦਾਲਾਂ ਦੀ ਕਿੱਟ ਹੈ, ਚੌਲਾਂ, ਇਹ ਸਾਡੇ ਤੇਲ ਦੇ ਬੀਜਾਂ ਦੀ ਕਿੱਟ ਹੈ। ਅਸੀਂ ਇੱਕ ਮਿਲਟਸ ਦੀ ਵੀ ਕਿੱਟ ਬਣਾ ਕੇ ਲੋਕਾਂ ਨੂੰ ਦਿਆ ਕਰਾਂਗੇ।
ਬਹੁਤ ਬਹੁਤ ਧੰਨਵਾਦ।
ਹਾਂਜੀ, thank you, thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।